ਚੱਲ ਗਈ। ਹਰ ਬੰਦੇ ਨੂੰ ਪਤਾ ਹੈ। ਚਲਾਨ ਪੇਸ਼ ਕਰਤਾ, ਜਿਹਦੇ ਤੇ ਗੋਲੀ ਚਲਾਈ ਮੈਥੋਂ ਸਟੇਟਮੈਂਟ ਨਹੀਂ ਪੁੱਛਣਾ। ਇਹ ਸੌ ਸੱਤ ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਵੇ ਕਿਵੇਂ ਚਲਾਈ ਆ, ਤੁਹਾਡੀ ਕੀ ਵਿਊ ਹੈ। ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ, ਜਿਹੜੀ ਉੱਥੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ। ਆਪਣੇ ਆਪ ਹੀ ਆਪਣੇ ਬਿਆਨ ਅਹ, ਲਿਖ ਕੇ ਜਾਲੀ ਭੇਜਿਆ ਸੀ। ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ। ਕੇਜਰੀਵਾਲ ਤੇ ਉਹਨਾਂ ਦੇ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ। ਦੇਖੋ ਕਿੰਨਾ ਵੱਡਾ ਗੇਮ ਖੇਡ ਰਹੀ ਹੈ, ਤੁਹਾਨੂੰ ਗੱਲ ਹੀ ਪਤਾ ਲੱਗ ਜਾਊਗੀ। ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਹੈ, ਪਰ ਉਹਨੇ ਕੁਝ ਨਹੀਂ ਕੀਤਾ। ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇ ਉਹਦੇ ਬਾਅਦ ਤੁਸੀਂ ਦੇਖ ਲਓ, ਅ- ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਅਹ, ਧਮਕੀਆਂ ਦਿੱਤੀਆਂ, ਤੇ ਕਿਉਂਕਿ ਬਿਕਰਮ ਸਿੰਘ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ, ਉਹ ਸੋਚਦੇ ਆ ਕਿ ਅਸੀਂ ਡ- ਡ- ਡਰਾ ਲਾਂਗੇ, ਅਸੀਂ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਾਂਗੇ। ਇਹ ਤੋਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੇ ਹੈ। ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰਾਅ ਕਰਨਾ, ਅਕਾਲੀ ਦਲ ਦਊਗਾ ਸਿਕਿਉਰਿਟੀ ਬਿਕਰਮ ਮਜੀਠੀਆ ਨੂੰ।
ਉਹ ਕਹਿੰਦੇ ਵਿਡਰਾਅ ਨਹੀਂ ਕੀਤੀ, ਘਟਾਈ ਗਈ ਹੈ।
ਯਾਰ ਇੱਕ ਮਿੰਟ, ਵਿਡਰਾਅ ਸਾਰੀ ਕਰ ਲਈ ਸੀ ਇਹਨਾਂ ਨੇ, ਸਾਰੀ ਆਰਡਰ ਕਰਤੇ ਸੀ ਭਗਵੰਤ ਮਾਨ ਨੇ। ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ, ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ, ਤੇ ਸਾਰੇ ਕਿਹਨਾਂ ਵਾਪਸ ਕਰ ਲਏ। ਸਵੇਰੇ ਹੋਸ਼ ਆਇਆ, ਪ੍ਰੈਸ਼ਰ ਪਿਆ, ਅਸੀਂ ਸਾਰੇ ਬਿਆਨ ਦਿੱਤਾ। ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ, ਦੇਖੋ ਨਾ ਅਸੀਂ ਤੁਹਾਡੀਆਂ withdraw- ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ, ਤੁਹਾਡੇ ਰਹਿ ਗਏ ਇੱਕ ਸਾਲ। ਜਿੰਨਾ ਇਹਨਾਂ ਨੇ ਗੰਦ ਪਾਇਆ ਹੈ, ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੈ। ਕਾਫੀ ਕਰਨਗੇ। ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ, ਜਿਹੋ ਜਿਹੀ ਹਾਲਾਤ ਇਹਨਾਂ ਨੇ ਬਣਾਤੀ ਹੈ।
ਕੋਰਟ ਵਿੱਚ ਜਾਓਗੇ, ਪਟੀਸ਼ਨ ਫਾਈਲ ਕਰੋ।
ਬਾਦਲ ਸਾਹਿਬ, ਲਗਾਤਾਰ
ਅਸੀਂ ਹਰ ਹਰ ਚੀਜ਼ ਦੇਖਾਂਗੇ, ਕਿਉਂਕਿ ਇਹਨਾਂ ਨੇ ਤੁਸੀਂ ਸਿਸੋਡੀਆ, ਜੈਨ ਸਾਰੇ ਕਿੱਥੇ ਹੈ? ਇੱਥੇ ਬੈਠੇ ਹੈ, ਪੰਜਾਬ 'ਚ ਬੈਠੇ ਹੈ। ਚਾਰ ਚਾਰ ਮਿਨਿਸਟਰੀਆਂ ਦਿੱਤੀਆਂ, ਇੱਕ ਇੱਕ ਸਿਸੋਡੀਆ ਨੂੰ ਚਾਰ ਦਿੱਤੀਆਂ, ਜੈਨ ਨੂੰ ਚਾਰ ਦਿੱਤੀਆਂ। ਕੀ ਜਦੋਂ ਮੁੱਖ ਮੰਤਰੀ ਨੂੰ ਸਹੁੰ